डीसी ਗਰਤਾਸਪੁਰ ਵੱਲੋਂ ਫਤਿਹਗੜ ਚੂੜੀਆਂ 'ਚ ਇਲੈਕਸ਼ਨ ਟ੍ਰੇਨਿੰਗ ਸੈਂਟਰ ਦਾ ਕੀਤਾ ਦੌਰਾ ਪਰਚਾਈਟਿੰਗ ਆਫsrandੀ ਚੱਲ ਰਹੀ ਟ੍ਰੇਨਿੰਗ ਦਾ ਲਿਆ ਜਾਇਜ਼ ਇੱਕ ਚੋਣ ਨੂੰ ਲੋਕ ਸਭਾ ਦੀਆਂ ਹੋਣ ਵਾਲੀਆਂ ਚੋਣਾਂ ਲਈ ਫਤਿਹਗੜ ਚੂੜੀਆਂ ਦੇ ਗਰਲ ਸਕੂਲ ਵਿੱਚ ਚੱਲ ਰਹੇ ਇਲੈਕਸ਼ਨ ਟ੍ਰੇਨਿੰਗ ਸੈਂਟਰ ਦਾ ਡਿਪਟੀ ਕਮਿਸ਼ਨਰ ਗਰਤਾਸਪੁਰ ਵੱਲੋਂ ਵਿਸ਼ੇਸ਼ ਤੌਰ ਤੇ ਦੌਰਾ ਕੀਤਾ ਗਿਆ ਫਤਿਹਗੜ ਚੂੜੀਆਂ ਤੇ ਗਰਲ ਸਕੂਲ ਵਿਖੇ ਵੱਖ-ਵੱਖ ਕਮਰਿਆਂ ਚ ਪਰਚਾਈ ਦੀ ਅਫਸਰ ਅਤੇ ਅਸਿਸਟੈਂਟ ਪਰਚਾਈ ਦੀ ਅਫਸਰ ਨੂੰ ਪੋਲਿੰਗ ਮਾਸਤੇ ਜੋ ਟ੍ਰੇਨਿੰਗ ਦਿੱਤੀ ਚਾਲੀ ਉਸ ਤੋਂ ਨਰੀ ਕਰਨ ਡਿਪਟੀ ਕਮਿਸ਼ਨਰ ਵਿਸ਼ੇਸ਼ ਸਰੰਗਲਾਰੇ ਕਮਰੇ ਵਿੱਚ ਗਈ ਅਤੇ ਮਨਾ ਨੂੰ ਹਰ ਕੰਬੇ ਦਾ ਚੈ ਜਾ ਲਿਆ ਗਿਆ ਅਤੇ ਜੋ ਟ੍ਰੇਨਿੰਗ ਦਿੱਤੀ ਜਾ ਰਹੀ ਉਸ ਦੀ ਵੀਰੀ ਦੀ ਜਾਂਚ ਪੜਤਾਲ ਕੀਤੀ ਜੂਨ ਨੂੰ ਜਿਹੜੀਆਂ ਦਾ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਇਸ ਤੇ ਜੋ ਪੋਲਿੰਗ ਪਾਰਟੀਆਂ ਬਣਾਈਆਂ ਗਈਆਂ ਨੇ ਫਤੇਗੜ ਚੂੜੀਆਂ ਗਰਲ ਸਕੂਲ ਪਹੁੰਚੇ ਨੇ ਗਰਦਾਸਪੁਰ ਦੇ ਡੀਸੀ ਵਿਸ਼ੇਸ਼ ਰੰਗਲ ਅਤੇ ਇੱਥੇ ਜੋ ਪ੍ਰਾਈਜ਼ਿੰਗ ਅਫਸਰ ਅਤੇ ਅਸਿਸਟੈਂਟ ਪ੍ਰਾਈਜ਼ਿੰਗ ਅਫਸਰਾਂ ਦੀਆਂ ਜੋ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਉਹਨਾਂ ਦੀ ਵਿਸ਼ੇਸ਼ ਤੌਰ ਤੇ ਉਹਨਾਂ ਵੱਲੋਂ ਚੈਕਿੰਗ ਕੀਤੀ ਗਈ ਹੈ ਤੇ ਉਹਨਾਂ ਦੀ ਸਮੀਖਿਆ ਕੀਤੀ ਗਈ ਅਤੇ ਉਹਨਾਂ ਨੂੰ ਸਖਤ ਹਦਾਇਤਾਂ ਵੀ ਕੀਤੀਆਂ ਗਈਆਂ ਕਿ ਉਹ ਆਪਣੀ ਡਿਊਟੀ ਪੂਰੀ ਤਰ੍ਹਾਂ ਦੇ ਹੀ ਨਾਲ ਅਤੇ ਇਮਾਨਦਾਰੀ ਨਾਲ ਨਿਭਾਉਣ ਇਸ ਮੁਕਿਓਨਾਂ ਵੱਲੋਂ ਵਿਸ਼ੇਸ਼ ਤੌਰ ਤੇ ਹਰ ਕਮਰੇ ਵਿੱਚ ਜਾ ਕੇ ਜਿੱਥੇ ਕਿ ਪੋਟਟਿੰਗ ਅਫਸਰਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਉੱਥੇ ਉਹਨਾਂ ਵੱਲੋਂ ਜਾ ਕੇ ਪੂਰੀ ਤਰ੍ਹਾਂ ਸਮੀਖਿਆ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਦੀਆਂ ਉਲਟਾਈਆਂ ਜੋ ਉਹਨਾਂ ਵਿੱਚ ਪਾਈਆਂ ਜਾਣਗੀਆਂ ਉਹਨਾਂ ਨੂੰ ਦਰੁਸਤ ਉਹਨਾਂ ਵੱਲੋਂ ਹਦਾਇਤਾਂ ਕੀਤੀਆਂ ਕਿ ਉਹਨਾਂ ਨੂੰ ਦਰੁਸਤ ਕੀਤਾ ਜਾਵੇ ਗੱਲਬਾਤ ਕਰਦੇ ਆ ਸਿਫਟੀ ਕਮਿਸ਼ਨਰ ਵਿਸ਼ੇਸ਼ ਰੰਗਨ ਜੀ ਸਾਹਿਬ ਤੁਸੀਂ ਇਸ ਪ੍ਰਕਾਰ ਚੁੜਿਆ ਬਿਸਟ ਕੀਤੀ ਹੈ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਵੀ ਇਲੈਕਸ਼ਨ ਆਪ ਇਲੈਕਸ਼ਨ ਨੂੰ ਲੈ ਕੇ ਸਾਡੀਆਂ ਬਿਲਕੁਲ ਪੂਕਤ ਤਿਆਰੀਆਂ ਹੈਗੀਆਂ ਅ ਅੱਜ ਅਸੀਂ ਇੱਕ ਸਪੈਸ਼ਲ ਸੈਸ਼ਨ ਰੱਖਿਆ ਸੀ ਸਾਡੇ ਜਿਹ ਬੀਪੀਆਰ ਉਸ ਹੈ ਕਿ ਉਹਨਾਂ ਵੱਸ ਸਪੈਸ਼ਲ ਸੈਸ਼ਨ ਰੱਖਿਆ ਟ੍ਰੇਨਿੰਗ ਦਾ ਜਿਸ ਚ ਉਹਨਾਂ ਨੂੰ ਦੁਬਾਰਾ ਹੈਂਡਸਨ ਟ੍ਰੇਨਿੰਗ ਕਰਾਈ ਜਾ ਰਹੀ ਹੈ ਤਾਂ ਕਿ ਉਹਨਾਂ ਦੀ ਟ੍ਰੇਨਿੰਗ 'ਚ ਕਿਸੇ ਵੀ ਤਰੀਕੇ ਦੀ ਕੋਈ ਕਮੀ ਨਾ ਰਹੇ ਜੇ ਮੈਂ ਇਕੱਲੇ ਇਕੱਲੇ ਕਲਾਸਰੂਮ 'ਚ ਜੂ ਜਾ ਕੇ ਹਰ ਕਿਸੇ ਨੂੰ ਅਡਰੈਸ ਕੀਤਾ ਹੈਗਾ ਤਾਂ ਉਹਨਾਂ ਨੂੰ ਇਸਦੀ ਅਹਿਮਤ ਸਮਝਾਈ ਹੈ ਕਿ ਕਿ ਟ੍ਰੇਨਿੰਗ ਕਿੰਨੀ ਇੰਪੋਰਟੈਂਟ ਹੈ ਹਰ ਜਿਹੜਾ ਕਾਗਜ਼ ਹੈ ਜਿਹੜਾ ਉਹਨਾਂ ਨੇ ਭਰਨਾ ਹੈ ਉਹ ਇੱਕ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਿਕ ਉਹਨਾਂ ਨੂੰ ਦੱਸਿਆ ਗਿਆ ਹੈਗਾ ਇਸ ਦੇ ਨਾਲ ਨਾਲ ਉਹਨਾਂ ਦੀ ਹੈਂਡਸਨ ਟ੍ਰੇਨਿੰਗ ਵੀ ਆਪਾਂ ਕਰਾ ਰਹੇ ਹਾਂ ਜੇ ਮੈਂ ਪੂਰੇ ਜ਼ਿਲ੍ਹੇ ਦੀ ਗੱਲ ਕਰਾਂ ਤੇ ਜ਼ਿਲ੍ਹੇ 'ਚ ਸਾਡੀ ਸਾਰੇ ਪਾਸੇ ਤਿੰਨ ਤਿੰਨ ਮੈਂਡੇਟਰੀ ਰਾਉਂਡ ਆਫ ਟ੍ਰੇਨਿੰਗ ਆਪਾਂ ਕਰ ਚੁੱਕੇ ਹੈਗੇ ਆ ਇਸ ਤੋਂ ਇਲਾਵਾ ਜਿਹੜੀ ਸਾਡੀ EVMs ਹੈਗੀਆਂ ਉਹ ਅਸੀਂ ਤਿਆਰ ਕਰਕੇ ਸਟ੍ਰੋਂਗ ਰੂਮ 'ਚ ਰੱਖ ਦਿੱਤੀਆਂ ਹੈਗੀਆਂ ਐਂਡ ਜਿਹੜੀ ਪੋਲਿੰਗ ਹੈਗੀ ਆ ਉਹ ਇੱਕ ਤਰੀਕ ਨੂੰ ਹੋਏਗੀ ਉਸ ਦੇ ਬਾਰੇ ਹਰ ਜਗ੍ਹਾ ਪੁਖਤਾ ਪ੍ਰਬੰਧ ਹੈਗੇ ਸਾਡੀ ਜਿਹੜੀਆਂ ਪੈਰਾ ਮਿਲਟਰੀ ਫੋਰਸਿਸ ਆ ਉਹ ਵੀ ਆ ਗਈਆਂ ਹੈਗੀਆਂ ਜਿਹੜੀਆਂ ਥੋੜੀ ਬਹੁਤ ਰਹਿੰਦੀਆਂ ਉਹ ਵੀ ਕੱਲ ਤੱਕ ਆ ਜਾਣਗੀਆਂ ਐਂਡ ਉਹਨਾਂ ਨੂੰ ਆਪਾਂ ਹਰ ਜਗ੍ਹਾ ਡਿਪਲੋਏ ਕਰਾਂਗੇ ਪੋਲਿੰਗ ਸਟੇਸ਼ਨ 'ਚ ਜਿਹੜੇ ਸਾਡੇ ਵੋਟਰਾਂ ਆਣਗੇ ਉਹਨਾਂ ਵਾਸਤੇ ਜਿਹੜੀ ਅਸ਼ੋਰ ਮਿਨਿਮਮ ਫੈਸਿਲਿਟੀਆਂ ਤੇ ਹੈਗੀਆਂ ਉਸਦੇ ਨਾਲ ਨਾਲ ਜਿਹੜੀ ਗਰਮੀ ਤੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਵੀ ਆਪਾਂ ਉਹਦੀ ਬਿਲਕੁਲ ਪੂਕਤਾ ਪ੍ਰਬੰਧ ਕੀਤੇ ਹੈ ਤਾਂ ਕਿ ਕਿਸੇ ਵੀ ਵੋਟਰ ਨੂੰ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਨਾ ਹੋਵੇ ਪੱਖੇ ਵਗੈਰਾ ਠੰਡੇ ਪਾਣੀ ਛਬੀਲਾ ਵਗੈਰਾ ਵੀ ਆਪਾਂ ਲਗਾਵਾਂਗੇ ਤਾਂ ਕਿ ਜਿਹੜਾ ਵੋਟਰ ਆ ਰਿਹਾ ਗਰਮੀ 'ਚ ਉਹਨੂੰ ਕੋਈ ਦਿੱਕਤ ਨਾ ਹੋਵੇ ਮੈਂ ਤੁਹਾਡੇ ਰਾਹੀਂ ਅਪੀਲ ਕਰਦਾ ਹੈਗਾ ਕਿ ਵੋਟਰਸ ਨੂੰ ਕਿ ਤੁਸੀਂ ਸਵੇਰੇ ਸਵੇਰੇ ਜਲਦੀ ਆ ਕੇ ਆਪਣੀ ਪੂਲਿੰਗ ਕਰ ਜਾਓ ਕਿਉਂਕਿ ਬਾਅਦ ਚੋਂ ਫਿਰ ਗਰਮੀ ਕਾਫੀ ਜ਼ਿਆਦਾ ਹੋ ਜਾਂਦੀ ਹੈ ਤੁਸੀਂ ਉਦੋਂ ਵੀ ਆ ਸਕਦੇ ਹੋ ਬਟ ਫਿਰ ਵੀ ਗਰਮੀ ਦੇ ਮੌਸਮ ਦਾ ਧਿਆਨ ਚ ਰੱਖਦੇ ਹੋਏ ਤੁਸੀਂ ਜੇ ਜਲਦੀ ਆ ਜਾਓ ਠੰਡੇ ਠੰਡੇ ਤੇ ਜ਼ਿਆਦਾ ਈਜ਼ੀ ਹੋ ਜਾਂਦਾ ਹੈਗਾ ਇਸ ਦੇ ਨਾਲ ਹੀ ਜਿਹੜੇ ਸਾਡੇ 85 ਪਲੱਸ ਵੋਟਰਸ ਹੈਗੇ ਜਿਨ੍ਹਾਂ ਨੇ ਸਾਨੂੰ ਪਰਸੈਂਟ ਦਿੱਤਾ ਸੀ ਉਹਨਾਂ ਦੀ ਹੋਮ VOTING ਦਾ ਇਚਲਾਸਟੇ ਹੈਗਾ ਉਹਨਾਂ ਦੀ ਹੋਮ VOTING ਵੀ ਆਪਾਂ ਘਰ ਘਰ ਜਾ ਕੇ ਕਰਾ ਰਹੇ ਆਂ ਜਿਹੜੇ ਪਰਸਨਸ ਵੀ ਡਿਸੇਬਿਲਟੀ ਹੈਗੇ ਉਹਨਾਂ ਸਾਰਿਆਂ ਨੂੰ ਜੇ ਕਿਸੇ ਨੂੰ ਕੋਈ ਲੋੜ ਹੈਗੀ ਹੈ ਉਹਦੇ ਵਾਸਤੇ ਵੀਲ ਚੇਅਰ ਤੇ ਬਾਕੀ ਸਹੂਿਦਾਵਾਂ ਹਰ ਕੋਈਂ ਗੂਤੇ ਅਵੇਲੇਬਲ ਹੋਣ ਗਿਆ ਇਸੇ ਨਾਲ ਹੀ ਵਲੰਟੀਅਰ ਵੀ ਹੋਣਗੇ ਤਾਂ ਕਿ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਨਾ ਆਵੇ ਇਸ ਵਾਰ ਸਰ ਸਰ ਸਰਪਰ ਦਾ ਨਾਰਾ ਦਿੱਤਾ ਗਿਆ ਇਸ ਸੰਦੇਸ਼ ਆ ਜ਼ਰੂਰ ਅਸੀਂ ਆਸ ਕਰਦੇ ਹਾਂਗੇ ਕਿ ਸਾਡੇ ਸਟਾਫ ਤੇ ਜਿੰਨੇ ਵੀ ਐਫਰਟ ਹੈਗੇ ਅਸੀਂ ਅਲੱਗ-ਅਲੱਗ ਸਕੂਲਾਂ ਕਾਲਜਾਂ ਚ ਜਾ ਕੇ ਵੀ ਸਵੀਪ ਕੀਤੀ ਹੈ ਮੈਂ ਵੋਟਰਸ ਨੂੰ ਅਪੀਲ ਕਰਦਾ ਹਾਂ ਕਿ ਇਹ ਜਿਹੜੀ ਆਜ਼ਾਦੀ ਸਾਨੂੰ ਮਿਲੀ ਸੀ ਬੜੇ ਮਿਹਨਤ ਨਾਲ ਮਿਲੀ ਸੀ ਤੇ ਆਜ਼ਾਦੀ ਲੈਣ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਕੰਮ ਸੀਗਾ ਸਾਡਾ ਇਹ ਲੋਕਤੰਤਰ ਬਣਾਉਣਾ ਤੇ ਲੋਕਤੰਤਰ ਦੀ ਜਿਹੜੀ ਨੇ ਹੈਗੀ ਹੈ ਉਹ ਸਾਡੀ ਪੋਲਿੰਗ ਪ੍ਰੋਸੈਸ ਤੋਂ ਸ਼ੁਰੂ ਹੁੰਦੀ ਹੈ ਤੇ ਤੁਸੀਂ ਜ਼ਰੂਰ ਆਓ ਜ਼ਰੂਰ ਆ ਕੇ ਵੋਟ ਕਰੋ ਕਿਉਂਕਿ ਜੇ ਸਾਡੇ ਵੱਡੇ-ਵਡੇਰੇ ਅਬ ਇਸ ਦੇਸ਼ ਵਾਸਤੇ ਆਪਣੀ ਜਾਨ ਦੇ ਸਕਦੇ ਆ ਆਪਣਾ ਖੂਨ ਦਾ ਬਲੀਦਾਨ ਦੇ ਸਕਦੇ ਤੇ ਅਸੀਂ ਥੋੜਾ ਜਿਹਾ ਪਸੀਨਾ ਥੋੜੀ ਜਿਹੀ ਗਰਮੀ ਝੇਲ ਕੇ VOTING ਜ਼ਰੂਰ ਕਰੀਏ ਤਾਂ ਕਿ ਆਪਾਂ ਦੇਸ਼ ਨੂੰ ਹੋਰ ਤਾਕਤਵਰ ਬਣਾ ਸਕੀਏ ਸਰ ਪੁਲਿਸ ਸਟਾਫ ਦੀਆਂ ਜਿਹੜੀਆਂ ਡਿਊਟੀ ਸੇ ਬਲਾਕ ਲੈਵਲ ਤੇ ਆ ਕਿ ਆਪ ਨੂੰ ਬਲਾਕ ਨਹੀਂ ਇਹਦੀਆਂ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ ਉਹਦੇ ਮੁਤਾਬਿਕ ਆਪਾਂ ਕਰ ਰਹੇ ਹੈਗੇ ਪੀਮਨਸ ਵਾਸਤੇ ਬੱਕਰੀਆਂ ਹੈਗੀਆਂ ਮੀਲਸ ਵਾਸਤੇ ਬੱਕਰੀਆਂ ਸੋ ਜਿਹੜੀ ਰੈਂਡਮਾਈਜੇਸ਼ਨ ਸੌਫਟਵੇਅਰ ਹੈਗਾ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈਗਾ ਉਹ ਚ ਆਪਾਂ ਸਾਰੇ ਪੈਰਾਮੀਟਰਸ ਪਾ ਦਿੰਨੇ ਪਰ ਫਿਰ ਵੀ ਕਈ ਵਾਰੀ ਪ੍ਰੈਕਟੀਕਲੀ ਕੋਈ ਦਿੱਕਤ ਆ ਸਕਦੀ ਹੈਗੀ ਬਟ ਬਾਇਲਾਰਜ ਸਾਰੀਆਂ ਇਲੈਕਸ਼ਨ ਕਮਿਸ਼ਨوں ਕਰ ਹਦਾਇਤਾਂ ਦੇ ਮੁਤਾਬਿਕ ਕਿ ਅਸੀਂ ਰੈਂਡਮਾਈਜੇਸ਼ਨ ਕੀਤੀ ਹੈ ਆਬਜ਼ਰਵਰ ਸਾਭ ਦੇ ਧਿਆਨ ਸੇ ਲਿਆ ਕੇ ਉਹਨਾਂ ਦੇ ਸਾਹਮਣੇ ਸਾਰੀ ਰੈਂਡਮਾਈਜ ਕਿਤੇ ਟੀਚਰਸ ਪ੍ਰੋਬਲਮਸ ਹੈਗਾ ਟੀ ਡਿਊਟੀ ਕਟ ਤੋਂ ਬਾਅਦ ਤੇ ਉਹਦੇ ਕੋਈ ਹੈਗਾ ਬਿਲਕੁਲ ਕੋਈ ਵੀ ਡਿਊਟੀ ਨਹੀਂ ਕੱਟੀ ਜਾਏਗੀ ਐਂਡ ਜੇ ਕੋਈ ਬਹੁਤ ਹੀ ਜੈਨੂਇਨ ਕੇਸਿਸ ਹੈ ਸਾਡੇ ਕੋਲ ਮੈਡੀਕਲ ਬੋਰਡ ਦੀਆਂ ਜਿਹੜੀਆਂ ਰეკਮੈਂਡੇਸ਼ਨ ਆਈਆਂ ਸੀਗੀਆਂ ਉਹਨਾਂ ਦੀ ਅਸੀਂ ਜ਼ਰੂਰ ਡਿਊਟੀ ਐਗਜ਼ੈਪਟ ਕੀਤੀ ਹੈ ਬਟ ਉਹਨਾਂ ਦੀ ਪ੍ਰੋਪਰ ਚੈੱਕਅਪ ਤੋਂ ਬਾਅਦ ਕੀਤੀ ਹੈ ਜੇ ਕੋਈ ਮੁਲਾਜ਼ਮ ਸੋਚਦਾ ਹੈਗਾ ਕਿ ਅਸੀਂ ਡਿਊਟੀ ਨਾ ਕਰਕੇ ਘਰ ਬੈਠ ਕੇ ਆਪਣਾ ਕੰਮ ਚਲਾ ਲਾਂਗੇ ਉਹ ਪੋਸੀਬਲ ਨਹੀਂ ਹੈਗਾ ਉਹਨਾਂ ਦੇ ਉੱਤੇ ਐਫ ਆਈ ਆਰ ਹੋਏਗੀ ਜਿਹੜੇ ਮੁਲਾਜ਼ਮ ਜਿਨ੍ਹਾਂ ਦੀ ਡਿਊਟੀ ਲੱਗੀ ਉਹ ਜੇ ਨਹੀਂ ਕਰਦੇ